ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Sand V Punjabi. ਮੇਰੇ ਨਾਲ ਬੈਠੇ ਕਪਿਲ ਭਾਜੀ, ਮੇਰੇ ਨਾਲ ਬੈਠੇ ਅਜੇ ਭਾਜੀ। ਜੁੱਧ ਨਸ਼ਾ ਵਿਰੁੱਧ, ਜੁੱਧ ਨਸ਼ਾ ਵਿਰੁੱਧ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ। ਉਹਨਾਂ ਦੇ ਇੱਕ ਤਾਰੀਫ ਦੇ ਵਿੱਚ ਇੱਕ ਚਾਰ ਲਾਈਨਾਂ ਲਿਖੀਆਂ ਨੇ। ਅਗਰ ਅੱਛੀਆਂ ਲੱਗੀਆਂ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਹ ਜਿਹੜੀ ਵੀਡੀਓ ਆ ਭਗਵੰਤ ਮਾਨ ਜੀ ਤੱਕ ਜਰੂਰ ਪਹੁੰਚਾਇਓ। ਆਓ ਜੀ। ਉਹ ਧੰਨਵਾਦ ਮੈਂ ਕਰਦਾ ਆ ਭਗਵੰਤ ਮਾਨ ਦਾ ਵੇ।
ਉਹ ਧੰਨਵਾਦ ਮੈਂ ਕਰਦਾ ਏ ਭਗਵੰਤ ਮਾਨ ਦਾ ਵੇ।
ਉਹ ਧੰਨਵਾਦ ਮੈਂ ਕਰਦਾ ਆ ਭਗਵੰਤ ਮਾਨ ਦਾ ਵੇ।
ਧੰਨਵਾਦ ਮੈਂ ਕਰਦਾ ਏ ਭਗਵੰਤ ਮਾਨ ਦਾ ਵੇ।
ਉਹ ਨਹੀਂ ਮੁੱਲ ਮੋੜਿਆ ਜਾਣਾ ਉਹਦੇ ਅਹਿਸਾਨ ਦਾ ਵੇ।
ਨਹੀਂ ਮੁੱਲ ਮੋੜਿਆ ਜਾਣਾ ਏ ਉਹਦੇ ਅਹਿਸਾਨ ਦਾ ਵੇ।
ਉਹ ਨਹੀਂ ਮੁੱਲ ਮੋੜਿਆ ਜਾਣਾ ਉਹਦੇ ਅਹਿਸਾਨ ਦਾ ਵੇ।
ਉਹ ਨਹੀਂ ਮੁੱਲ ਮੋੜਿਆ ਜਾਣਾ ਏ ਉਹਦੇ ਅਹਿਸਾਨ ਦਾ ਵੇ।
ਉਹ ਲਾਈ ਜਾਂਦਾ ਏ ਰੋਕ,
ਉਹ ਲਾਈ ਜਾਂਦਾ ਏ ਰੋਕ,
ਉਹ ਲਾਈ ਜਾਂਦਾ ਏ ਰੋਕ ਉਹ ਕਾਲੇ ਮਾਲੇ ਤੇ। ਹੁਣ ਪੀਲਾ ਪੰਜਾ ਚੱਲਦਾ ਕਹਿੰਦੇ ਚਿੱਟੇ ਵਾਲਿਆਂ ਤੇ।
ਹੁਣ ਪੀਲਾ ਪੰਜਾ ਚੱਲਦਾ ਕਹਿੰਦਾ ਚਿੱਟੇ ਵਾਲਿਆਂ ਤੇ।
ਹੁਣ ਪੀਲਾ ਪੰਜਾ ਚੱਲਦਾ ਕਹਿੰਦੇ ਚਿੱਟੇ ਵਾਲਿਆਂ ਤੇ।
ਹੁਣ ਪੀਲਾ ਪੰਜਾ ਚੱਲਦਾ ਕਹਿੰਦਾ ਚਿੱਟੇ ਵਾਲਿਆਂ ਤੇ।
ਹੁਣ ਪੀਲਾ ਪੰਜਾ ਚੱਲਦਾ ਕਹਿੰਦੇ ਚਿੱਟੇ ਵਾਲਿਆਂ ਤੇ। ਸੁਣ ਲਓ ਨਸ਼ੇ ਕਰਨ ਵਾਲੇ, ਨਸ਼ੇ ਵੇਚਣ ਵਾਲੇ, ਤੁਹਾਡੇ ਘਰ ਤੇ ਵੀ ਉੱਤੇ ਪੀਲਾ ਪੰਜਾ ਚੱਲੂਗਾ ਨਸ਼ਾ ਵੇਚਿਆ। ਜੁੱਧ ਨਸ਼ਿਆਂ ਵਿਰੁੱਧ।